ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਨੇ ਦੋਸਤੋ? ਠੀਕ ਠਾਕ ਹੋ? ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਦੇ ਅਗਲੇ ਬਲੌਗ 'ਚ ਤੁਹਾਡਾ ਸਵਾਗਤ ਹੈ। ਤੇ ਆਪਾਂ ਅੱਜ ਤੁਹਾਨੂੰ ਦਰਸ਼ਨ ਕਰਵਾਵਾਂਗੇ ਪਿੰਜੌਰ ਗੁਰਦੁਆਰਾ ਮੰਜੀ ਸਾਹਿਬ ਪਾਤਸ਼ਾਹੀ ਪਹਿਲੀ, ਤੇ ਉੱਥੋਂ ਦਾ ਇਤਿਹਾਸ ਵੀ ਤੁਹਾਨੂੰ ਦੱਸਾਂਗੇ। ਆਓ ਦਰਸ਼ਨ ਕਰੀਏ। ਇਹ ਗੁਰਦੁਆਰਾ ਸਾਹਿਬ ਪੈਂਦਾ ਹੈ ਪਿੰਜੌਰ ਗਾਰਡਨ ਦੇ ਬਿਲਕੁਲ ਸਾਹਮਣੇ ਸੱਜੇ ਪਾਸੇ। ਜਦੋਂ ਆਪਾਂ ਸ਼ਿਮਲਾ ਰੋਡ ਤੋਂ ਅੰਦਰ ਨੂੰ ਪਿੰਜੌਰ ਗਾਰਡਨ ਵੱਲ ਨੂੰ ਆਉਂਦੇ ਹਾਂ, ਤਾਂ ਪਿੰਜੌਰ ਗਾਰਡਨ ਦੇ ਬਿਲਕੁਲ ਸਾਹਮਣੇ ਤੋਂ ਸੱਜੇ ਪਾਸੇ ਇਹ ਗੁਰੂ ਘਰ ਪੈਂਦਾ ਹੈ। ਜਦੋਂ ਵੀ ਤੁਸੀਂ ਦਰਸ਼ਨ ਕਰਨੇ ਹੋਣ ਤਾਂ ਜ਼ਰੂਰ ਆ ਸਕਦੇ ਹੋ, ਦਰਸ਼ਨ ਮੇਲੇ ਕਰ ਸਕਦੇ ਹੋ, ਕਿਉਂਕਿ ਗੁਰੂ ਨਾਨਕ ਸਾਹਿਬ ਦਾ ਦਰਵਾਜ਼ਾ ਹਰ ਸਮੇਂ ਖੁੱਲ੍ਹਾ ਹੈ, ਤੁਸੀਂ ਜਦੋਂ ਮਰਜ਼ੀ ਦਰਸ਼ਨ ਕਰ ਸਕਦੇ ਹੋ। ਆਓ ਤੁਹਾਨੂੰ ਦਰਸ਼ਨ ਕਰਾਈਏ ਤੇ ਇੱਥੋਂ ਦਾ ਇਤਿਹਾਸ ਵੀ ਦੱਸੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਗੁਰੂ ਘਰ ਦਾ ਇਤਿਹਾਸ ਦੱਸੋ, ਕਰੋ ਕਿਰਪਾ ਜੀ।
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਜਿਸ ਪਵਿੱਤਰ ਸਥਾਨ ਤੇ ਆਪਾਂ ਖਲੋਤੇ ਹਾਂ, ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਚਰਨ ਛੋਹ, ਇਹ ਪਵਿੱਤਰ ਸਥਾਨ ਗੁਰਦੁਆਰਾ ਮੰਜੀ ਸਾਹਿਬ ਪਿੰਜੌਰ, ਜੋ ਸ਼ਿਵਾਲਿਕ ਦੀਆਂ ਬਹੁਤ ਪਹਾੜੀਆਂ ਦੇ ਵਿੱਚ ਬਹੁਤ ਰਮਣੀਕ ਸੋਹਣਾ ਸੁੰਦਰ ਸਥਾਨ ਹੈ। ਤੀਜੀ ਉਦਾਸੀ ਦੇ ਵਿੱਚ ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਇਸ ਪਵਿੱਤਰ ਸਥਾਨ ਤੇ ਆਏ। 3 ਮਹੀਨੇ 13 ਦਿਨ ਸਤਿਗੁਰੂ ਜੀ ਇੱਥੇ ਰਹੇ। ਲਿਖ ਲਿਖ ਪੜਿਆ ਤੇਤਾ ਕੜਿਆ, ਬਹੁਤ ਤੀਰਥ ਭਵਿਆ ਤੇਤੋ ਲਵਿਆ। ਇਹ ਸ਼ਬਦ ਜੋ ਆਸਾ ਦੀ ਵਾਰ ਦਾ ਹੈ, ਸਤਿਗੁਰੂ ਜੀ ਨੇ ਇੱਥੇ ਉਚਾਰਨ ਕੀਤਾ ਟੁੰਡੇ ਅਸ ਰਾਜੇ ਕੀ ਧੁਨੀ ਦੇ ਵਿੱਚ। ਇੱਥੇ ਅਸ ਰਾਜਾ ਜਿਹੜਾ ਸੀ, ਜਿਹਦੇ ਹੱਥ ਕੱਟੇ ਹੋਏ ਸੀ, ਉਹ ਸਤਿਗੁਰੂ ਦੀ ਚਰਨਾਂ ਦੇ ਵਿੱਚ ਇੱਥੇ ਆਇਆ, ਕਿਉਂਕਿ ਉਹ ਅਸ ਰਾਜੇ ਦਾ ਇਤਿਹਾਸ ਜਿਹੜਾ ਬੜਾ ਅਮੋਲਕ ਹੈ, ਬੜੀ ਬੰਦਗੀ ਵਾਲਾ ਸੀ ਉਹ ਰਾਜਾ। ਬਚਪਨ ਦੇ ਵਿੱਚ 12 ਸਾਲ ਭੌਰੇ ਵਿੱਚ ਹੀ ਉਹਨੂੰ ਜੀਵਨ ਬਤੀਤ ਕਰਨਾ ਪਿਆ। ਮਤਰੇਈ ਮਾਂ ਨੇ ਉਹਦੇ ਹੱਥ ਕਟਾ ਕੇ ਆਪਣੇ ਰਾਜ ਤੋਂ ਕਢਾਤਾ ਸੀਗਾ। ਪਰ ਸਮਾਂ ਜਦੋਂ ਆਇਆ, ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇੱਥੇ ਸਾਹਮਣੇ ਗੁਰਦੁਆਰਾ ਸਾਹਿਬ ਦੇ ਨਾਲ ਬਾਉਲੀ ਸਾਹਿਬ ਹੈ, ਗੁਰੂ ਨਾਨਕ ਦੇਵ ਮਹਾਰਾਜ ਦੀ ਚਰਨ ਛੋਹ ਹੈ। ਸਤਿਗੁਰ ਨੇ ਹੁਕਮ ਕੀਤਾ ਵੀ ਅਸ ਨੂੰ ਇੱਥੋਂ ਮਿੱਟੀ ਪੁੱਟ। ਰੇਤ ਸੀ, ਜਦੋਂ ਉਹਨੇ ਥੋੜਾ ਮੋਟੀ ਮਿੱਟੀ ਪੁੱਟੀ, ਪਾਣੀ ਦੀਆਂ ਧਾਰਾਂ ਨਿਕਲੀਆਂ ਤੇ ਸਤਿਗੁਰ ਨੇ ਕਿਹਾ ਵੀ ਇਹਨੂੰ ਸਤ ਕਰਤਾਰ ਕੇ ਛਕ। ਇੱਥੇ ਉਸ ਰਾਜੇ ਦੇ ਇਸ ਜਲ ਦੇ ਨਾਲ ਹੱਥ ਸੁਰਜੀਤ ਹੋ ਗਏ। ਸੋ ਗੁਰੂ ਪਿਆਰੋ, ਬੜੀ ਦੂਰ ਦੁਰਾਡੇ ਤੋਂ ਸੰਗਤਾਂ ਜਿਹੜੀਆਂ ਇਸ ਸਥਾਨ ਤੇ ਆਉਂਦੀ ਹੈ। ਅੱਜ ਵੀ ਉਹ ਪ੍ਰਤੱਖ ਕੌਤਕ ਇੱਥੇ ਵਰਤਦਾ। ਇਸ ਬੌੜੀ ਜਿਹੜੀ ਹੈ, ਇਹਦੇ ਜਲ ਨਾਲ ਅੱਜ ਵੀ ਕੈਂਸਰ ਵਰਗੇ ਰੋਗ ਜਿਹੜੇ ਹੈ ਉਹ ਦੂਰ ਹੁੰਦੇ ਹੈ। ਇਹ ਗੁਰੂ ਨਾਨਕ ਦੇਵ ਮਹਾਰਾਜ ਦੀ ਕਿਰਪਾ ਹੈ, ਬਖਸ਼ਿਸ਼ ਹੈ। ਸੋ ਹੋਰ ਸੰਗਤਾਂ ਨੂੰ ਵੀ, ਦੂਰ ਦੁਰਾਡੇ ਬੈਠੀਆਂ ਸੰਗਤਾਂ ਨੂੰ ਵੀ ਅਸੀਂ ਬੇਨਤੀ ਕਰਾਂਗੇ, ਜੋ ਇਹ ਭਾਈ ਸਾਡੇ ਰਾਗੀ ਸਿੰਘ ਭਾਈ ਸਮਿੰਦਰ ਸਿੰਘ ਜੀ ਇਹ ਵੀਡੀਓ ਦੇ ਰਾਹੀਂ ਸੰਗਤਾਂ ਨੂੰ ਸੰਦੇਸ਼ਾ ਦੇਣਾ ਚਾਹੁੰਦੇ ਆ, ਸੋ ਇਹ ਸੁਣ ਕੇ ਜ਼ਰੂਰ ਸੰਗਤਾਂ ਇੱਥੇ ਦਰਸ਼ਨ ਕਰਕੇ ਗੁਰੂ ਨਾਨਕ ਦੇਵ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇਹ ਉਹੀ ਬਾਉਲੀ ਆ ਜਿੱਥੇ ਗੁਰੂ ਨਾਨਕ ਸਾਹਿਬ ਨੇ ਆਪ ਆਪਣੇ ਕਰ ਕਮਲਾਂ ਦੇ ਨਾਲ ਇਹ ਬਾਉਲੀ ਨੂੰ ਪ੍ਰਗਟ ਕੀਤਾ। ਆਓ ਤੁਹਾਨੂੰ ਨੇੜੇ ਤੋਂ ਦਿਖਾਉਂਦੇ ਹਾਂ।
ਦੋਸਤੋ, ਉਮੀਦ ਆ ਤੁਹਾਨੂੰ ਇਹ ਬਲੌਗ ਪਸੰਦ ਆਇਆ ਹੋਵੇਗਾ ਤੇ ਬਲੌਗ ਨੂੰ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਦਾਸ ਦੇ ਹੌਸਲੇ ਨੂੰ ਵਧਾਉਣ ਲਈ ਸ਼ੇਅਰ, ਲਾਈਕ ਤੇ ਕਮੈਂਟ ਜ਼ਰੂਰ ਕਰਿਓ। Thank you, ਧੰਨਵਾਦ।